ਸਭਨਾਂ ਨੂੰ ਜੈ ਮਸੀਹ ਦੀ। ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਸਭ ਦਾ ਸਵਾਗਤ ਹੈ ਔਰ ਸ਼ੁਕਰਗੁਜ਼ਾਰ ਹਾਂ ਯਹੋਵਾ ਦਾ, ਜਿਨ੍ਹੇ ਇੱਕ ਵਾਰ ਫਿਰ ਸਾਨੂੰ ਸਭਨਾਂ ਨੂੰ ਇਕੱਠਿਆ ਕੀਤਾ ਹੈ ਔਰ ਮਿਲ ਕੇ ਅਸੀਂ ਪ੍ਰਾਰਥਨਾ ਕੀਤੀ ਹੈ, ਗੀਤ ਭਜਨ ਗਾਏ ਹੈ, ਅਗਵਾਈਆਂ ਲਈਆਂ ਗਈਆਂ, ਆਰਾਧਨਾ ਕੀਤੀ ਗਈ। ਹੁਣ ਸਮਾਂ ਆ ਪਰਮੇਸ਼ਵਰ ਦੇ ਸੁੰਦਰ ਵਚਨ ਦਾ। ਔਰ ਸਭ ਤੋਂ ਪਹਿਲਾਂ ਅਸੀਂ ਯਹੋਵਾ ਦਾ ਸ਼ੁਕਰਗੁਜ਼ਾਰ ਹਾਂ, ਜੋ ਪ੍ਰਤੀ ਦਿਨ ਸਾਨੂੰ ਸੰਭਾਲ ਕੇ ਰੱਖਦਾ ਆ ਔਰ ਸਾਨੂੰ ਤੰਦਰੁਸਤ ਰੱਖਿਆ ਆ ਪਰਮੇਸ਼ਵਰ ਨੇ, ਕਿਉਂਕਿ ਜੇਕਰ ਅਸੀਂ ਘਰੋਂ ਨਿਕਲਦੇ ਹਾਂ ਤੇ ਕਿਤੇ ਵੀ ਜਾਂਦੇ ਹਾਂ ਅਸੀਂ, ਹਸਪੀਟਲਾਂ ਦੇ ਹਸਪੀਟਲ ਭਰੇ ਪਏ ਆ। ਬਹੁਤ ਐਦਾਂ ਦੇ ਲੋਕ ਆ ਜੋ ਕਿ ਕਈਆਂ ਨੂੰ ਤਕਰੀਬਨ ਮਹੀਨਾ ਮਹੀਨਾ ਹੋ ਗਿਆ ਆ ਹਸਪੀਟਲ ਦੇ ਵਿੱਚ ਬੈਠਿਆਂ ਨੂੰ, ਔਰ ਉਹਨਾਂ ਦੀ ਟ੍ਰੀਟਮੈਂਟ ਚੱਲ ਰਿਹਾ ਆ, ਪਰਿਵਾਰ ਦੁਖੀ ਹੈ, ਕੁਝ ਧਰਤੀ ਨੂੰ ਛੱਡ ਕੇ ਚੱਲ ਗਏ ਹੈ, ਕੁਝ ਐਡਮਿਟ ਹੈ। ਔਰ ਮੈਂ ਇਹੀ ਸਮਝਦਾ ਹਾਂ ਕਿ ਅਸੀਂ ਬਹੁਤ ਹੀ ਭਾਗਾਂ ਵਾਲੇ ਹਾਂ ਜੋ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਪਰਮੇਸ਼ਵਰ ਦੇ ਨਾਮ ਨੂੰ ਤਾਰੀਫ ਦੀ ਭੇਟ ਦੇ ਰਹੇ ਹਾਂ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਇਹ ਸੱਚ ਆ ਕਿ ਜਿਨ੍ਹਾਂ ਨੂੰ ਪ੍ਰਤੀ ਦਿਨ ਅਪ ਡਾਊਨ ਕਰਨਾ ਹੁੰਦਾ ਆ ਹਸਪੀਟਲਾਂ ਦੇ ਵਿੱਚ ਆ, ਉਹਨਾਂ ਨੂੰ ਪੁੱਛ ਕੇ ਦੇਖੋ ਕਿ ਉਹਨਾਂ ਦਾ ਇੱਕ ਇੱਕ ਮਿੰਟ ਕਿੱਦਾਂ ਦਾ ਗੁਜ਼ਾਰਾ ਹੁੰਦਾ ਆ, ਕਿੱਦਾਂ ਦਾ ਉਹਨਾਂ ਦਾ ਸਮਾਂ ਬਤੀਤ ਹੋ ਰਿਹਾ ਆ। ਉਹ ਕੀ ਲੋਚਦੇ ਆ ਕਿ ਪਰਮੇਸ਼ਵਰ ਸਾਨੂੰ ਜਲਦ ਤੋਂ ਜਲਦ ਆਪਣੇ ਘਰ ਦੇ ਵਿੱਚ ਲੈ ਕੇ ਜਾਏ, ਕਿ ਅਸੀਂ ਤੰਦਰੁਸਤ ਹੋਈਏ ਔਰ ਆਪਣੇ ਘਰ ਦੇ ਵਿੱਚ ਜਾਈਏ ਔਰ ਆਪਣੇ ਅੰਗਾਂ ਸਾਕਾਂ ਦੇ ਵਿੱਚ, ਰਿਸ਼ਤੇਦਾਰਾਂ ਦੇ ਵਿੱਚ ਆਨੰਦ ਮਾਣੀਏ। ਅਸੀਂ ਪਰਮੇਸ਼ਵਰ ਨੂੰ ਧੰਨ ਗਿਣਦੇ ਹਾਂ, ਪਰਮੇਸ਼ਵਰ ਦੀ ਸਤੁਤੀ ਕਰਦੇ ਹਾਂ ਔਰ ਪਰਮੇਸ਼ਵਰ ਦੇ ਨਾਮ ਨੂੰ ਮੁਬਾਰਕਬਾਦ ਦਿੰਦੇ ਹਾਂ, ਜਿਨਨੇ ਸਾਨੂੰ ਬਿਲਕੁਲ ਤੰਦਰੁਸਤ ਰੱਖਿਆ ਆ। ਸਭ ਬੋਲ ਹਾਲੇਲੂਇਆ, ਹਾਲੇਲੂਇਆ। ਤਾਂ ਅਸੀਂ ਬਾਈਬਲ ਦੇ ਵਿੱਚ ਯੂਹੰਨਾ ਦੀ ਇੰਜੀਲ 15 ਅਧਿਆਏ, ਉਸ ਦਾ 22 ਵਚਨ ਦੇਖਦੇ ਹਾਂ।
ਜੇ ਮੈਂ ਨਾ ਆਉਂਦਾ, ਹਾਂ, ਅਤੇ ਉਹਨਾਂ ਨਾਲ ਗੱਲਾਂ ਨਾ ਕਰਦਾ,
ਜੇ ਮੈਂ ਨਾ ਆਉਂਦਾ, ਗੱਲਾਂ ਨਾ ਕਰਦਾ,
ਤਾਂ ਉਹਨਾਂ ਦਾ ਪਾਪ ਨਾ ਹੁੰਦਾ।
ਹਾਂ।
ਹੁਣ ਉਹਨਾਂ ਕੋਲ, ਹਾਂ, ਉਹਨਾਂ ਦੇ ਪਾਪ ਦਾ ਕੋਈ ਪੱਜ ਨਹੀਂ। ਜਿਹੜਾ ਮੇਰੇ ਨਾਲ ਵੈਰ ਕਰਦਾ ਹੈ, ਹਾਂਜੀ, ਉਹ ਮੇਰੇ ਪਿਤਾ ਨਾਲ ਵੀ ਵੈਰ ਕਰਦਾ ਹੈ।
ਸਭ ਬੋਲ ਹਾਲੇਲੂਇਆ, ਹਾਲੇਲੂਇਆ। ਕੱਲੀ 22 ਵਚਨ ਫਿਰ ਪੜ੍ਹਾਂਗੇ।
ਜੇ ਮੈਂ ਨਾ ਆਉਂਦਾ,
ਜੇਕਰ ਮੈਂ ਨਾ ਆਉਂਦਾ
ਅਤੇ ਉਹਨਾਂ ਨਾਲ ਗੱਲਾਂ ਨਾ ਕਰਦਾ, ਤਾਂ ਉਹਨਾਂ ਦਾ ਪਾਪ ਨਾ ਹੁੰਦਾ।
ਗੱਲਾਂ ਨਾ ਕਰਦਾ, ਉਹਨਾਂ ਦਾ ਪਾਪ ਨਾ ਹੁੰਦਾ।
ਪਰ ਹੁਣ ਉਹਨਾਂ ਕੋਲ, ਹਾਂ, ਉਹਨਾਂ ਦੇ ਪਾਪ ਦਾ ਕੋਈ ਪੱਜ ਨਹੀਂ।
ਉਹਨਾਂ ਦੇ ਪਾਪ ਦਾ ਉਹਨਾਂ ਦੇ ਕੋਲ ਕੋਈ ਵੀ ਪੱਜ, ਪੱਜ ਯਾਨੀ ਕਿ ਬਹਾਨਾ। ਉਹਨਾਂ ਕੋਲ ਉਹਨਾਂ ਦੇ ਪਾਪ ਦਾ ਕੋਈ ਵੀ ਬਹਾਨਾ ਨਹੀਂ ਹੈ। ਸਭ ਬੋਲ ਹਾਲੇਲੂਇਆ, ਹਾਲੇਲੂਇਆ। ਪਰਮੇਸ਼ਵਰ ਦਾ ਆਪਣੇ ਪੁੱਤਰ ਨੂੰ ਇਸ ਧਰਤੀ ਤੇ ਭੇਜਣਾ ਔਰ 3 ਸਾਲ ਪਰਮੇਸ਼ਵਰ ਦੇ ਨਾਮ ਦੀ ਉਸਤਤ ਕਰਨਾ, ਪ੍ਰਚਾਰ ਕਰਨਾ ਔਰ ਉਸ ਤੋਂ ਬਾਅਦ ਪਰਮੇਸ਼ਵਰ ਦੀ ਮਰਜ਼ੀ ਨੂੰ ਪੂਰਾ ਕਰਨਾ ਕਿ ਜਿੱਦਾਂ ਪਿਤਾ ਨੇ ਪੁੱਤਰ ਨੂੰ ਭੇਜਿਆ ਆ ਕਿ ਇੱਕ ਬਲੀ ਦਿੱਤੀ ਜਾਏਗੀ, ਇੱਕ ਭੇਟ ਦਿੱਤੀ ਜਾਏਗੀ। ਜੇਕਰ ਅਸੀਂ ਪੁਰਾਣੇ ਸਮੇਂ ਦੇ ਵਿੱਚ ਦੇਖਦੇ ਹਾਂ, ਪੁਰਾਣੇ ਨੇਮ ਦੇ ਵਿੱਚ ਦੇਖਦੇ ਹਾਂ, ਤੇ ਅਸੀਂ ਬਹਾਨਾ ਲਾ ਸਕਦੇ ਸੀਗੇ ਕਿ ਸਾਡੇ ਪਾਪਾਂ ਦਾ ਕੋਈ ਹੱਲ ਨਹੀਂ ਹੈ, ਕੋਈ ਮਾਫੀ ਨਹੀਂ ਹੈ, ਅਸੀਂ ਜਿੱਦਾਂ ਹੈਗੇ ਆਂ, ਏਦਾਂ ਹੀ ਰਹਾਂਗੇ। ਅਸੀਂ ਬਹਾਨਾ ਲਾ ਸਕਦੇ ਹਾਂ ਕਿ ਸਾਡੇ ਕੋਲ ਪਵਿੱਤਰ ਬਲੀ ਨਹੀਂ ਚੜ੍ਹ ਸਕਦੀ। ਅਸੀਂ ਬਹਾਨਾ ਲਾ ਸਕਦੇ ਹਾਂ ਕਿ ਅਸੀਂ ਪਵਿੱਤਰ ਬਲੀ ਲੈਣ ਜਾਂਦੇ ਹਾਂ, ਪਰ ਅਸੀਂ ਉਹਨੂੰ ਚੜ੍ਹਾ ਨਹੀਂ ਪਾਉਂਦੇ। ਬਹਾਨਾ ਲਾ ਸਕਦੇ ਹਾਂ ਕਿ ਅਸੀਂ ਸੰਪੂਰਨ ਨਹੀਂ ਹਾਂ। ਪਰ ਇਸ ਜਗ੍ਹਾ ਤੇ ਕੀ ਲਿਖਿਆ? ਕਹਿੰਦਾ, ਜੇਕਰ ਮੈਂ ਨਾ ਆਉਂਦਾ ਤਾਂ ਤੁਹਾਡੇ ਕੋਲ ਬਹਾਨਾ ਹੋ ਸਕਦਾ ਸੀ ਕਿ ਤੁਹਾਡੀ ਮਾਫੀ ਦਾ ਕੋਈ ਵੀ ਇਲਾਜ ਨਹੀਂ। ਪਰ ਹੁਣ ਕੋਈ ਬਹਾਨਾ ਨਹੀਂ ਹੈ। ਮੈਂ ਧਰਤੀ ਤੇ ਆਇਆ, ਪਿਤਾ ਦੀ ਮਰਜ਼ੀ ਨੂੰ ਪੂਰਾ ਕੀਤਾ। ਪੁਰਾਣੇ ਨੇਮ ਦੇ ਵਿੱਚ ਲਿਖਿਆ ਆ ਕਿ ਇੱਕ ਬਲੀ ਚੜ੍ਹਾਈ ਜਾਵੇਗੀ ਜੋ ਕਿ ਸਭਨਾਂ ਦੇ ਲਈ ਪਾਪਾਂ ਦਾ ਛੁਟਕਾਰਾ ਠਹਿਰੇਗੀ। ਸਭ ਬੋਲ ਹਾਲੇਲੂਇਆ, ਹਾਲੇਲੂਇਆ। ਉਹ ਕੌਣ ਹੈ?
ਉਹ ਯਿਸੂ ਮਸੀਹ ਹੈ। ਔਰ ਯਿਸੂ ਮਸੀਹ ਇਸ ਜਗ੍ਹਾ ਤੇ ਬਿਆਨ ਕਰ ਰਿਹਾ ਆ, ਮੈਂ ਆਇਆ ਹਾਂ, ਇਸ ਕਰਕੇ ਆਇਆ ਹਾਂ ਕਿ ਦੋਸ਼ੀ ਨਾ ਠਹਿਰਾ ਸਕਾਂ, ਬਲਕਿ ਹਰ ਇੱਕ ਨੂੰ ਪਾਪਾਂ ਦੀ ਮਾਫੀ ਮਿਲ ਜਾਏ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਮੱਤੀ ਦੀ ਇੰਜੀਲ 25 ਅਧਿਆਏ, ਉਸ ਦਾ ਅਸੀਂ 41 ਵਚਨ ਦੇਖਦੇ ਹਾਂ।
ਤਦ ਜਿਹੜੇ ਖੱਬੇ ਪਾਸੇ ਹੋਣ, ਹਾਂ, ਉਹਨਾਂ ਨੂੰ ਵੀ ਉਹ ਕਹੇਗਾ, ਹਾਂਜੀ। ਹੇ ਸਰਾਪੇ ਹੋਇਓ, ਹਾਂ, ਮੇਰੇ ਕੋਲੋਂ, ਹਾਂ, ਉਸ ਸਦੀਪਕ ਅੱਗ ਵਿੱਚ ਚਲੇ ਜਾਓ, ਹਾਂਜੀ, ਜਿਹੜੀ ਸ਼ੈਤਾਨ ਅਤੇ, ਹਾਂ, ਉਹਦੇ ਦੂਤਾਂ ਲਈ ਤਿਆਰ ਕੀਤੀ।
ਸਭ ਬੋਲੋ ਹਾਲੇਲੂਇਆ। ਕਹਿੰਦਾ ਸਾਡਾ ਬਹਾਨਾ ਤਾਂ ਨਹੀਂ ਹੋਏਗਾ, ਪਰ ਜੇਕਰ ਹਾਲੇ ਵੀ ਅਸੀਂ ਉਸ ਨਰਕ ਨੂੰ ਪਹਿਨਿਆ ਹੋਇਆ ਆ, ਜੇਕਰ ਹਾਲੇ ਵੀ ਅਸੀਂ ਕਹਿ ਰਹੇ ਹਾਂ ਕਿ ਅਸੀਂ ਪਰਮੇਸ਼ਰ ਦੇ ਕੰਮਾਂ ਨੂੰ ਨਹੀਂ ਕਰ ਸਕਦੇ, ਨਰਕ ਨੂੰ ਫੜਿਆ ਹੋਇਆ ਆ, ਤੇ ਕੀ ਲਿਖਿਆ ਆ? ਫਿਰ ਵਚਨ ਇਹੀ ਪੜ੍ਹਦੇ ਹਾਂ, 41 ਵਚਨ ਕੀ ਲਿਖਿਆ ਆ?
ਤਦ ਜਿਹੜੇ ਖੱਬੇ ਪਾਸੇ
ਜਿਹੜੇ ਖੱਬੇ ਪਾਸੇ ਹੋਣਗੇ, ਉਹਨਾਂ ਨੂੰ ਆਖੇਗਾ, ਹੇ ਸਰਾਪੇ ਹੋਇਓ, ਮੇਰੇ ਕੋਲੋਂ ਉਸ ਨਰਕ ਦੀ ਅੱਗ ਦੇ ਵਿੱਚ ਜਿਹੜੀ ਸਦਾ ਦੀ ਆ, ਉਹਦੇ ਵਿੱਚ ਚਲੇ ਜਾਓ।
ਉਹਨਾਂ ਨੂੰ ਵੀ ਉਹ ਕਹੇਗਾ, ਹੇ ਸਰਾਪੇ ਹੋਇਓ, ਮੇਰੇ ਕੋਲੋਂ, ਉਸ ਸਦੀਪਕ ਅੱਗ ਵਿੱਚ ਚਲੇ ਜਾਓ। ਜਿਹੜੀ ਸ਼ੈਤਾਨ ਅਤੇ
ਹਾਂ, ਬਣਾਈ ਕਿਹਦੇ ਵਾਸਤੇ? ਕਹਿੰਦਾ ਤੁਹਾਡੇ ਵਾਸਤੇ ਨਹੀਂ ਬਣਾਈ ਸੀ। ਬਣਾਈ ਕਿਹਦੇ ਵਾਸਤੇ ਲਿਖਿਆ ਆ?
ਜਿਹੜੀ ਸ਼ੈਤਾਨ, ਹਾਂ, ਅਤੇ ਉਹਦੇ ਦੂਤਾਂ ਲਈ ਤਿਆਰ।
ਕਹਿੰਦਾ ਬਣਾਈ ਕਿਹਦੇ ਵਾਸਤੇ? ਸ਼ੈਤਾਨ ਅਤੇ ਉਹਦੇ ਦੂਤਾਂ ਵਾਸਤੇ।
ਦੂਤਾਂ ਲਈ।
ਪਰ ਜਾ ਕੌਣ ਰਿਹਾ ਆ? ਇਨਸਾਨ ਜਾ ਰਿਹਾ ਆ।
ਤਿਆਰ ਕੀਤਾ।
ਹਾਂ, ਸਭ ਬੋਲ ਹਾਲੇਲੂਇਆ। ਕੀ ਹੈ? ਜਗਤ ਤੇ ਚਾਨਣ ਆਇਆ, ਪਰ ਚਾਨਣ ਨੂੰ ਪਹਿਨਿਆ ਨਹੀਂ ਹੈ। ਅਸੀਂ ਚਾਨਣ ਨੂੰ ਛੱਡ ਕੇ ਹਨੇਰੇ ਨੂੰ ਜ਼ਿਆਦਾ ਪਸੰਦ ਕੀਤਾ, ਬਹਾਨਾ ਮਾਰਿਆ, ਬਹਾਨੇਬਾਜ਼ੀ ਕੀਤੀ। ਪਰਮੇਸ਼ਰ ਦੇ ਵਚਨਾਂ ਨੂੰ ਪੜ੍ਹਦੇ ਹੋਏ ਵੀ ਅੱਖਾਂ ਬੰਦ ਕਰਨਾ, ਪਰਮੇਸ਼ਰ ਦੇ ਵਚਨ ਨੂੰ ਜਾਣਦੇ ਹੋਏ ਵੀ ਪਰਮੇਸ਼ਰ ਨੂੰ ਆਪਣੇ ਅੰਦਰ ਲੈ ਕੇ ਨਾ ਜਾਣਾ। ਪਰਮੇਸ਼ਰ ਦਾ ਵਚਨ ਕੀ ਕਹਿੰਦਾ ਆ? ਕਹਿੰਦਾ ਬੁਰਿਆਈ ਨੂੰ ਛੱਡਣਾ, ਚੋਰੀ ਨਾ ਕਰਨਾ। ਪਰਮੇਸ਼ਰ ਦਾ ਵਚਨ ਕਹਿੰਦਾ ਆ, ਕਹਿੰਦਾ ਬੁਰਾ ਨਾ ਦੇਖਣਾ। ਪਰ ਅਸੀਂ ਬਹਾਨਾ ਲਾਉਂਦੇ ਆਂ, ਅਸੀਂ ਪਰਮੇਸ਼ਰ ਦੇ ਵਚਨ ਨੂੰ ਫਿਟਕਾਰਦੇ ਹਾਂ। ਤੋ ਕਹਿੰਦਾ, ਮੈਂ ਦੋਸ਼ੀ ਠਹਿਰਾਉਣ ਵਾਸਤੇ ਨਹੀਂ ਆਇਆ, ਪਰ ਜੇਕਰ ਤੁਸੀਂ ਚਾਨਣ ਨੂੰ ਛੱਡ ਕੇ ਹਨੇਰੇ ਨੂੰ ਪਹਿਨ ਲਿਆ, ਤੁਸੀਂ ਆਪਣੇ ਆਪ ਨੂੰ ਦੋਸ਼ੀ ਠਹਿਰਾ ਚੁੱਕੇ ਹੋ। ਕਹਿੰਦਾ, ਪਰ ਮੈਂ ਦੋਸ਼ੀ ਨਹੀਂ ਠਹਿਰਾਉਂਦਾ। ਪਰਮੇਸ਼ਰ ਦੋਸ਼ੀ ਨਹੀਂ ਠਹਿਰਾਉਂਦਾ, ਪਰ ਜੇਕਰ ਵਚਨ ਨੂੰ ਦੇਖਦੇ ਹਾਂ ਤਾਂ ਅਸੀਂ ਆਪਣੇ ਆਪ ਨੂੰ ਦੋਸ਼ੀ ਠਹਿਰਾ ਚੁੱਕੇ ਹਾਂ। ਕਿਉਂ? ਕਿਉਂਕਿ ਪਰਮੇਸ਼ਰ ਦੇ ਵਚਨ ਦੀ ਅਸੀਂ ਉਲੰਘਣਾ ਕਰ ਰਹੇ ਹਾਂ। 16 ਦੇ ਵਿੱਚ ਅਸੀਂ ਪੜ੍ਹਿਆ, ਪਰਮੇਸ਼ਵਰ ਨੇ ਜਗਤ ਦੇ ਨਾਲ ਐਦਾਂ ਦਾ ਪਿਆਰ ਕੀਤਾ, ਉਹਨੇ ਆਪਣਾ ਇਕਲੌਤਾ ਪੁੱਤਰ ਜਗਤ ਨੂੰ ਬਖਸ਼ਿਆ ਆ, ਭੇਜਿਆ ਆ ਕਿ ਜਿਹੜਾ ਵੀ ਉਹਦੇ ਤੇ ਵਿਸ਼ਵਾਸ ਕਰੇਗਾ, ਨਿਹਚਾ ਕਰੇਗਾ, ਸੋ ਬਚਾਇਆ ਜਾਏਗਾ। ਅੱਗੇ ਅਸੀਂ ਦੇਖਦੇ ਹਾਂ ਯਸਾਯਾਹ ਦੀ ਕਿਤਾਬ 1 ਦਾ 18 ਵਚਨ।
ਆਓ ਅਸੀਂ ਸਲਾਹ ਕਰੀਏ।
ਆਓ ਅਸੀਂ ਸਲਾਹ ਕਰੀਏ।
ਯਹੋਵਾ ਆਖਦਾ ਹੈ।
ਯਹੋਵਾ ਏਦਾਂ ਕਹਿੰਦਾ ਆ।
ਭਾਵੇਂ ਤੁਹਾਡੇ ਪਾਪ
ਤੁਹਾਡੇ ਪਾਪ ਕਿਰਮਚ ਜਿਹੇ ਹੋਣ,
ਕਿਰਮਚ ਜਿਹੇ ਹੋਣ, ਉਹ ਬਰਫ਼ ਜਿਹੇ ਚਿੱਟੇ ਹੋ ਜਾਣਗੇ।
ਬਰਫ਼ ਜਿਹੇ ਚਿੱਟੇ ਹੋ ਜਾਣਗੇ।
ਭਾਵੇਂ ਉਹ ਮਜੀਠ ਜਿਹੇ ਲਾਲ ਹੋਣ,
ਭਾਵੇਂ ਮਜੀਠ ਜਿਹੇ ਲਾਲ ਹੋਣ, ਉੱਨ ਜਿਹੇ ਹੋ ਜਾਣਗੇ।
ਉੱਨ ਜਿਹੇ ਹੋ ਜਾਣਗੇ। ਜੇ ਤੁਸੀਂ ਖੁਸ਼ੀ ਨਾਲ ਮੰਨੋ, ਹਾਂ, ਤੁਸੀਂ ਧਰਤੀ ਦੇ ਪਦਾਰਥ ਖਾਓਗੇ।
ਸਭ ਬੋਲੋ ਹਾਲੇਲੂਇਆ। ਕਹਿੰਦਾ ਤੁਹਾਡੇ ਪਾਪ ਕਿੱਦਾਂ ਦੇ ਹੋਣ?
ਕਿਰਮਚ।
ਕਿਰਮਚ, ਮਜੀਠ, ਇੱਕ ਗੂੜ੍ਹਾ ਰੰਗ ਤੇ ਪੱਕਾ ਰੰਗ, ਜਿਹੜਾ ਜੋ ਮਰਜ਼ੀ ਅਸੀਂ ਕੀਤੀ ਜਾਈਏ, ਕੋਈ ਉਹ ਰੰਗ ਹਟਣ ਵਾਲਾ ਨਹੀਂ ਹੈ। ਐਦਾਂ ਦੇ ਕਹਿੰਦਾ ਚਾਹੇ ਪਾਪ ਤੁਹਾਡੇ ਕਿਉਂ ਨਾ ਹੋਣ, ਜੇਕਰ ਅਸੀਂ ਯਿਸੂ ਮਸੀਹ ਨੂੰ ਸਵੀਕਾਰ ਕਰਦੇ ਹਾਂ ਤੇ ਚਾਹੇ ਜਿੰਨਾ ਮਰਜ਼ੀ ਗੂੜ੍ਹਾ ਕਿਉਂ ਨਹੀਂ ਰੰਗ ਜਿੰਨਾ ਹੈਗਾ, ਓਨੇ ਚਾਹੇ ਪਾਪ ਸਾਡੇ ਕਿਉਂ ਨਹੀਂ ਹੈਗੇ, ਪਰਮੇਸ਼ਰ ਦਾ ਵਚਨ ਦੱਸਦਾ ਆ, ਤੁਹਾਡੇ ਮਾਫ ਹੋ ਜਾਣਗੇ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਵਿਸ਼ਵਾਸ ਦੇ ਦੁਆਰਾ, ਉਹਨੂੰ ਪਹਿਨਣ ਦੇ ਦੁਆਰਾ, ਚਾਹੇ ਜਿਹੜਾ ਰੰਗ ਨਹੀਂ ਵੀ ਜਾਣ ਵਾਲਾ, ਉਹ ਵੀ ਯਿਸੂ ਦੇ ਲਹੂ ਦੇ ਵਿੱਚ ਜਦੋਂ ਡੁੱਬਦਾ ਆ, ਤੇ ਉਹ ਵੀ ਰੰਗ ਚਲ ਜਾਂਦਾ ਆ, ਉਹ ਵੀ ਬਿਲਕੁਲ ਉੱਨ ਵਰਗਾ ਹੋ ਜਾਂਦਾ ਆ, ਬਿਲਕੁਲ ਸਫੈਦ ਹੋ ਜਾਂਦਾ ਆ। ਜਿਹੜਾ ਸਫੈਦ ਕੱਪੜਾ ਅਸੀਂ ਪਾਉਂਦੇ ਆਂ, ਵਾਈਟ ਕੱਪੜਾ, ਅਸੀਂ ਕੁੜਤਾ ਵਾਈਟ ਪਾਇਆ ਹੋਵੇ ਨਾ, ਕਿਤੇ ਮੈਰਿਜ ਤੇ ਚਲੇ ਜਾਈਏ, ਕਿਤੇ ਫੰਕਸ਼ਨ ਤੇ ਚਲੇ ਜਾਈਏ, ਤੇ ਸੰਭਾਲਦੇ ਆਂ ਕਿ ਕਿਤੇ ਮਾੜਾ ਜਿਹਾ ਵੀ ਕਿਤੇ ਦਾਗ ਲੱਗ ਗਿਆ ਤਾਂ ਪੂਰਾ ਕੱਪੜਾ ਜਿਹੜਾ ਸੂਟ ਹੈ ਕੀ ਹੋ ਜਾਏਗਾ? ਖਰਾਬ ਹੋ ਜਾਏਗਾ ਔਰ ਸਾਫ਼ ਦਿਸੇਗਾ ਕਿ ਇਹ ਕੱਪੜਾ ਕੀ ਹੈ, ਖਰਾਬ ਹੋ ਗਿਆ ਆ। ਔਰ ਅਸੀਂ ਉਸ ਕੱਪੜੇ ਦੀ ਇੰਨੀ ਦੇਖਭਾਲ ਕਰਦੇ ਆਂ, ਉਸ ਤੋਂ ਕਿਤੇ ਜ਼ਿਆਦਾ ਉੱਤਮ ਸਾਡੀ ਦੇਹੀ ਆ ਜਿਹੜੀ ਪਰਮੇਸ਼ਰ ਨੇ ਸਾਨੂੰ ਦਿੱਤੀ ਆ। ਆਤਮਾ ਆ ਜਿਹੜਾ ਪਰਮੇਸ਼ਰ ਨੇ ਆਪਣੀ ਹਜ਼ੂਰੀ ਦੇ ਵਿੱਚੋਂ ਸਾਡੇ ਲਈ ਭੇਜਿਆ ਆ, ਉਸ ਦੀ ਸਾਨੂੰ ਕਿੰਨੀ ਕੁ ਕਦਰ ਕਰਨੀ ਚਾਹੀਦੀ ਹੈ, ਕਿੰਨਾ ਕੁ ਸੰਭਾਲ ਕੇ ਰੱਖਣਾ ਚਾਹੀਦਾ ਆ। ਕਹਿੰਦਾ, ਜੇਕਰ ਤੁਸੀਂ ਕਿੱਦਾਂ ਦੇ ਮਰਜ਼ੀ ਗੁਨਾਹ ਕੀਤੇ ਹੋਣ, ਪਰ ਜੇਕਰ ਪਰਮੇਸ਼ਰ ਨੂੰ ਅਸੀਂ ਸਵੀਕਾਰ ਕਰਦੇ ਹਾਂ, ਤਾਂ ਸਾਡੇ ਮਜੀਠੇ ਤਰ੍ਹਾਂ ਜਿਹੜੇ ਪਾਪ ਆ, ਰੰਗ ਦੇ ਪਾਪ ਆ, ਉਹ ਵੀ ਸਾਨੂੰ ਮਾਫ ਕੀਤੇ ਜਾਣਗੇ। ਸਭ ਬੋਲੋ ਹਾਲੇਲੂਇਆ। ਯਿਸੂ ਮਸੀਹ ਦਾ ਲਹੂ ਆ ਜਿਹੜਾ, ਉਹਦੀ ਕੋਈ ਕੀਮਤ ਨਹੀਂ ਹੈ, ਉਹਦੀ ਕੋਈ ਕੀਮਤ ਨਹੀਂ ਲਈ ਜਾਂਦੀ, ਔਰ ਜੇਕਰ ਲਈ ਜਾਵੇ ਤਾਂ ਉਹਦੀ ਕੀਮਤ ਕੋਈ ਅਦਾ ਵੀ ਨਹੀਂ ਕਰ ਸਕਦਾ। ਸਾਡੇ ਲਈ ਬਿਲਕੁਲ ਫ੍ਰੀ ਹੈ। ਯਿਸੂ ਦਾ ਲਹੂ ਬਿਲਕੁਲ ਫ੍ਰੀ ਹੈ ਜਦੋਂ ਅਸੀਂ ਵਿਸ਼ਵਾਸ ਕਰਦੇ ਹਾਂ ਔਰ ਉਹਦੇ ਲਹੂ ਦੇ ਦੁਆਰਾ ਆਪਣੇ ਆਪ ਨੂੰ ਧੋਂਦੇ। ਪ੍ਰਕਾਸ਼ ਦੀ ਪੋਥੀ ਦੇ ਵਿੱਚ 3 ਅਧਿਆਇ ਦੇ ਵਿੱਚ ਲਿਖਿਆ ਆ, ਦੇਖਦੇ ਹਾਂ ਅਸੀਂ 3 ਦਾ 17 ਹੋਊਗਾ, ਪ੍ਰਕਾਸ਼ ਦੀ ਪੋਥੀ।
ਤੂੰ ਜੋ ਆਖਦਾ ਹੈ, ਕਿ ਮੈਂ ਧਨਵਾਨ ਹਾਂ, ਹਾਂ, ਮੈਂ ਮਾਇਆ ਜੋੜੀ ਹੈ,
ਹਾਂਜੀ। ਹਾਂਜੀ।
ਅਤੇ ਮੈਨੂੰ ਕਾਸੇ ਦੀ ਲੋੜ ਨਹੀਂ, ਅਤੇ ਨਹੀਂ ਜਾਣਦਾ ਹੈ, ਹਾਂ, ਜੋ ਤੂੰ ਦੁਖੀ, ਹਾਂ, ਮੰਦਭਾਗੀ, ਕੰਗਾਲ, ਹਾਂ, ਅੰਨ੍ਹਾ ਤੇ ਨੰਗਾ ਹੈ।
ਹਾਂਜੀ। ਹਾਂਜੀ।
ਤਾਂ ਮੈਂ ਤੈਨੂੰ ਸਲਾਹ ਦਿੰਦਾ ਹਾਂ।
ਹਾਂਜੀ।
ਅੱਗ ਵਿੱਚ ਤਾਇਆ ਹੋਇਆ ਸੋਨਾ।
ਹਾਂ, 18 ਵਚਨ। ਤਾਂ ਮੈਂ ਤੈਨੂੰ ਸਲਾਹ ਦਿੰਦਾ ਹਾਂ।
ਅੱਗ ਵਿੱਚ ਤਾਇਆ ਹੋਇਆ।
ਕਹਿੰਦਾ ਅੱਗ ਦੇ ਵਿੱਚ ਤਾਇਆ ਹੋਇਆ ਸੋਨਾ।
ਸੋਨਾ। ਮੇਰੇ ਕੋਲੋਂ ਮੁੱਲ।
ਮੇਰੇ ਕੋਲੋਂ ਭਰੇ ਹੋਏ ਆ, ਗੁਨਾਹਾਂ ਦੇ ਦੁਆਰਾ ਭਰੇ ਹੋਏ ਆ। ਵਚਨ ਦੇ ਵਿੱਚ ਲਿਖਿਆ, ਜੇਕਰ ਅਸੀਂ ਪਰਮੇਸ਼ਰ ਦੇ ਵਚਨਾਂ ਦੇ ਦੁਆਰਾ ਆਪਣੇ ਆਪ ਨੂੰ ਜਾਂਚਦੇ ਤਾਂ ਕਦੇ ਵੀ ਜਾਂਚੇ ਨਾ ਜਾਂਦੇ। ਕਿਉਂ ਲਿਖਿਆ ਆ? ਕਿਉਂਕਿ ਅਸੀਂ ਇਸ ਲਾਇਕ ਨਹੀਂ ਆ ਕਿ ਅਸੀਂ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਪਹੁੰਚੀਏ, ਬਲਕਿ ਯਿਸੂ ਮਸੀਹ ਦੇ ਲਹੂ ਦੇ ਦੁਆਰਾ ਆਪਣੇ ਆਪ ਨੂੰ ਅਸੀਂ ਪਵਿੱਤਰ ਕਰਕੇ ਅਸੀਂ ਸਵਰਗ ਦੇ ਵਿੱਚ ਜਾ ਸਕਦੇ ਹਾਂ। ਅਸੀਂ ਦੇਖਿਆ ਨਾ, ਕਹਿੰਦਾ ਜੇਕਰ ਤੁਸੀਂ ਪਰਮੇਸ਼ਰ ਦੇ ਵਚਨਾਂ ਨੂੰ ਨਹੀਂ ਮੰਨਦੇ ਤਾਂ ਉਸ ਅੱਗ ਦੀ ਝੀਲ ਦੇ ਹੱਕਦਾਰ ਹੋਵੋਗੇ। ਬਣਾਈ ਤੁਹਾਡੇ ਵਾਸਤੇ ਨਹੀਂ ਗਈ। ਕਿਹਦੇ ਵਾਸਤੇ ਬਣਾਈ ਗਈ? ਸ਼ੈਤਾਨ ਤੇ ਉਹਨਾਂ ਦੇ ਦੂਤਾਂ ਵਾਸਤੇ। ਬਲਕਿ ਸ਼ੈਤਾਨ ਵੀ ਕੀ ਕਹਿੰਦਾ ਆ? ਕਹਿੰਦਾ ਅਸੀਂ ਤਾਂ ਰਹਿਣਾ ਹੀ ਰਹਿਣਾ ਆ, ਕਹਿੰਦਾ ਦੁਨੀਆ ਅੱਧੀ ਨਾਲੋਂ ਜ਼ਿਆਦਾ ਮੈਂ ਆਪਣੇ ਕੋਲ ਲੈ ਕੇ ਜਾਣੀ ਆ, ਸਿੰਘਾਸਨ ਬਣਾਉਣਾ ਆ। ਸ਼ੁਰੂ ਦੇ ਵਿੱਚ ਲਿਖਿਆ ਆ ਸਭ ਕੁਝ, ਔਰ ਹੋ ਵੀ ਰਿਹਾ ਆ, ਹੋ ਵੀ ਰਿਹਾ ਆ। ਪਰ ਜੇਕਰ ਅਸੀਂ ਪਰਮੇਸ਼ਵਰ ਨੂੰ ਸੱਚੇ ਦਿਲ ਤੋਂ ਉਹਦੀ ਉਪਾਸਨਾ ਕਰਦੇ ਆ, ਬੰਦਗੀ ਕਰਦੇ ਆ, ਸਭ ਭੁੱਲ ਕੇ ਇੱਕੋ ਇੱਕ ਪਰਮੇਸ਼ਵਰ ਵੱਲ ਨਿਗਾਹ ਟਿਕਾਈ ਆ, ਇੱਕੋ ਇੱਕ ਸਿੱਧਾ ਰਸਤਾ ਪਰਮੇਸ਼ਵਰ ਵੱਲ ਦੇਖਣਾ ਆ, ਤਾਂ ਸੱਚਮੁੱਚ ਅਸੀਂ ਸਵਰਗ ਦੇ ਭਾਗੀਦਾਰ ਬਣਾਂਗੇ। ਸਭ ਬੋਲ ਹਾਲੇਲੂਇਆ, ਹਾਲੇਲੂਇਆ। ਅਸੀਂ ਪਰਮੇਸ਼ਵਰ ਦੇ ਧੀਆਂ ਪੁੱਤਰ। ਲਿਖਿਆ ਆ, ਕਹਿੰਦਾ ਪਰਮੇਸ਼ਵਰ ਤਾਂ ਆਪਣੇ ਕੋਲ ਲੈ ਕੇ ਜਾਣਾ ਚਾਹੁੰਦਾ ਆ, ਪਰ ਇਨਸਾਨ ਬਹਾਨੇ ਬਣਾਉਂਦਾ ਆ। ਇਨਸਾਨ ਆਪ ਪਰਮੇਸ਼ਵਰ ਕੋਲ ਜਾਣਾ ਨਹੀਂ ਚਾਹੁੰਦਾ। ਲਿਖਿਆ, ਕਹਿੰਦਾ ਸਾਨੂੰ ਪਰਮੇਸ਼ਵਰ ਨਾਲੋਂ ਜ਼ਿਆਦਾ ਪਾਪ ਪਿਆਰਾ ਲੱਗਦਾ ਆ। ਪਰਮੇਸ਼ਵਰ ਨਾਲੋਂ ਜ਼ਿਆਦਾ ਪਾਪ ਪਿਆਰਾ ਲੱਗਦਾ ਆ। ਹਨੇਰਾ ਜ਼ਿਆਦਾ ਪਸੰਦ ਕਰਦੇ ਆ ਚਾਨਣ ਨਾਲੋਂ।
ਅੱਗੇ ਇਹ ਵਚਨ ਦਿੱਤਾ ਹੋਇਆ ਆ ਕਿ ਚਾਨਣ ਆ ਤਾਂ ਅਸੀਂ ਸਭ ਕੁਝ ਦੇਖ ਸਕਦੇ ਆ, ਹਨੇਰਾ ਤਾਂ ਅਸੀਂ ਕੁਝ ਨਹੀਂ ਦੇਖ ਸਕਦੇ। ਇਸੇ ਕਰਕੇ ਜੇਕਰ ਸਾਨੂੰ ਚਾਨਣ ਪਸੰਦ ਆ ਤਾਂ ਸਾਡੀ ਇੱਕ ਇੱਕ ਗੱਲ ਸਪਸ਼ਟ ਹੁੰਦੀ ਹੈ, ਸਭ ਜ਼ਾਹਿਰ ਹੁੰਦੀ ਹੈ। ਪਰ ਜਿਹੜਾ ਹਨੇਰਾ ਆ, ਹਨੇਰੇ ਦੇ ਵਿੱਚ ਕੋਈ ਗੱਲ ਜ਼ਾਹਿਰ ਨਹੀਂ ਆ, ਸਭ ਕੁਝ ਗੁਪਤ ਆ। ਔਰ ਹਰ ਕੋਈ ਇਹੀ ਚਾਹੁੰਦਾ ਆ ਕਿ ਜਿਹੜੀ ਮੇਰੀ ਲਾਈਫ ਆ, ਜਿਹੜੇ ਮੇਰੇ ਦਿਨ ਆ, ਜਿਹੜੇ ਬੀਤਾ ਸਮਾਂ ਆ, ਉਹ ਕਦੇ ਵੀ ਕਿਸੇ ਨੂੰ ਪਤਾ ਨਾ ਚੱਲੇ ਕਿ ਮੈਂ ਕਿੱਦਾਂ ਦਾ ਜੀਵਨ ਬਤੀਤ ਕੀਤਾ ਆ, ਕਿੱਦਾਂ ਦਾ ਮੇਰਾ ਬਹਿਣਾ ਸੀਗਾ, ਕਿੱਦਾਂ ਦਾ ਮੇਰਾ ਉੱਠਣਾ ਸੀਗਾ ਜਾਂ ਕਿੱਦਾਂ ਦਾ ਸਮਾਂ ਚੱਲ ਰਿਹਾ। ਕੋਈ ਨਹੀਂ ਚਾਹੁੰਦਾ। ਹਨੇਰਾ ਪਸੰਦ ਆ, ਪਾਪ ਪਸੰਦ ਆ। ਪਰ ਪਰਮੇਸ਼ਰ ਕਹਿੰਦਾ ਆ, ਕਹਿੰਦਾ ਮੈਂ ਤੁਹਾਨੂੰ ਸਵਰਗ ਨੂੰ ਛੱਡ ਕੇ ਧਰਤੀ ਤੇ ਆਇਆ ਹਾਂ ਤਾਂ ਕਿ ਤੁਸੀਂ ਹਨੇਰੇ ਵਾਲੇ ਕੰਮ ਛੱਡ ਕੇ ਚਾਨਣ ਨੂੰ ਪਹਿਨ ਲਵੋ, ਪਾਪ ਵਾਲੀ ਜ਼ਿੰਦਗੀ ਨੂੰ ਛੱਡ ਕੇ ਇੱਕ ਚੰਗੀ ਜ਼ਿੰਦਗੀ, ਇੱਕ ਪਵਿੱਤਰ ਜ਼ਿੰਦਗੀ ਨੂੰ ਪਹਿਨਣਾ ਔਰ ਪਰਮੇਸ਼ਰ ਦੇ ਘਰ ਦੇ ਵਿੱਚ ਪਹੁੰਚਣਾ ਔਰ ਪਰਮੇਸ਼ਰ ਦੀ ਮਰਜ਼ੀ ਨੂੰ ਪੂਰਾ ਕਰਨਾ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਅਸੀਂ ਅੱਜ ਪਰਮੇਸ਼ਰ ਅੱਗੇ ਇਕਰਾਰ ਕਰਨਾ ਆ ਕਿ ਪਰਮੇਸ਼ਰ, ਮੈਂ ਆਪਣੀ ਜ਼ਿੰਦਗੀ ਤੇਰੇ ਹੱਥਾਂ ਦੇ ਵਿੱਚ ਦੇਨਾ ਵਾਂ ਕਿ ਅੱਜ ਮੈਂ ਹਰੇਕ ਬਦੀ ਨੂੰ ਛੱਡਦਾ ਹਾਂ ਔਰ ਸੱਚਮੁੱਚ ਪਰਮੇਸ਼ਰ ਦੇ ਲਹੂ ਦੇ ਦੁਆਰਾ ਅੱਜ ਬਿਲਕੁਲ ਅਸੀਂ ਆਜ਼ਾਦ ਹੋ ਚੁੱਕੇ ਹਾਂ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਸਭ ਦੇ ਸਭ ਆਪਣੇ ਹੱਥਾਂ ਨੂੰ ਖੜਾ ਕਰਾਂਗੇ। ਸਭ ਦੇ ਸਭ ਅੱਖਾਂ ਨੂੰ ਬੰਦ ਕਰਾਂਗੇ, ਹੱਥਾਂ ਨੂੰ ਖੜਾ ਕਰਾਂਗੇ। ਪ੍ਰਭੂ ਯਿਸੂ, ਮੈਂ ਪਾਪੀ ਹਾਂ, ਮੈਨੂੰ ਮਾਫ ਕਰ ਦਿਓ। ਜਿੰਨਾ ਚਿਰ ਜ਼ਿੰਦਗੀ ਹੈ, ਮੈਂ ਤੁਹਾਡੀ ਬੰਦਗੀ ਕਰਾਂਗਾ। ਹਨੇਰੇ ਵਾਲੇ ਕੰਮ ਛੱਡਾਂਗਾ, ਪਾਪ ਵਾਲੇ ਕੰਮ ਛੱਡਾਂਗਾ। ਮੈਂ ਪਾਪ ਨੂੰ ਪਿਆਰਾ ਨਹੀਂ,
ਪਿਆਰਾ ਨਹੀਂ।
ਮੈਂ ਪਾਪ ਨੂੰ ਪਿਆਰ ਨਹੀਂ ਕਰਾਂਗਾ।
ਪਿਆਰ ਨਹੀਂ ਕਰਾਂਗਾ।
ਮੈਂ ਪਵਿੱਤਰਤਾ ਨੂੰ ਪਿਆਰ ਕਰਾਂਗਾ।
ਪਵਿੱਤਰਤਾ ਨੂੰ ਪਿਆਰ ਕਰਾਂਗਾ।
ਮੈਂ ਹਨੇਰੇ ਨੂੰ ਪਿਆਰ ਨਹੀਂ ਕਰਾਂਗਾ। ਮੈਂ ਚਾਨਣ ਨੂੰ ਪਿਆਰ ਕਰਾਂਗਾ। ਮੈਂ ਚਾਨਣ ਦੇ ਵਿੱਚ ਰਹਿਣਾ ਪਸੰਦ ਕਰਾਂਗਾ। ਮੈਨੂੰ ਚੰਗਿਆ ਕਰੋ, ਮੈਨੂੰ ਮਾਫ ਕਰੋ। ਤੁਹਾਡਾ ਵਚਨ ਦੱਸਦਾ ਆ, ਤੁਹਾਡੇ ਪਾਪ ਚਾਹੇ ਲਾਲ ਕਿਰਮਚ ਜਿਹੇ ਨਾ ਹੋਣ, ਚਾਹੇ ਮਜੀਠੀਏ ਜਿਹੇ ਲਾਲ ਕਿਉਂ ਨਾ ਹੋਣ, ਮੈਂ ਬਿਲਕੁਲ ਸਫੈਦ ਕਰ ਦਾਂਗਾ, ਬਿਲਕੁਲ ਉੱਨ ਤਰ੍ਹਾਂ ਕਰ ਦਾਂਗਾ। ਪ੍ਰਭੂ ਯਿਸੂ, ਇਹ ਵਚਨ ਨੂੰ ਅਸੀਂ ਆਪਣੇ ਦਿਲ ਦੇ ਵਿੱਚ ਲੈਂਦੇ ਹਾਂ। ਮੈਂ ਆਪਣੇ ਪਾਪਾਂ ਨੂੰ ਮੰਨ ਕੇ ਛੱਡਦਾ ਹਾਂ, ਕਿਉਂਕਿ ਮੇਰੇ ਪਾਪ ਲਾਲ ਕਿਰਮਚ ਜਿਹੇ ਹਨ, ਮਜੀਠੀਏ ਜਿਹੇ ਹਨ। ਪ੍ਰਭੂ ਜੀ, ਤੁਸੀਂ ਮੈਨੂੰ ਸ਼ੁੱਧ ਕਰ ਸਕਦੇ ਹੋ। ਤੁਸੀਂ ਮੈਨੂੰ ਸ਼ੁੱਧ ਕਰ ਦਿੱਤਾ ਆ। ਮੈਂ ਵਿਸ਼ਵਾਸ ਕਰਦਾ ਹਾਂ, ਤੁਸੀਂ ਮੈਨੂੰ ਪਵਿੱਤਰ ਕਰ ਦਿੱਤਾ ਆ। ਮੈਂ ਵਿਸ਼ਵਾਸ ਕਰਦਾ ਹਾਂ, ਮੈਂ ਬਿਲਕੁਲ ਆਜ਼ਾਦ ਹੋ ਚੁੱਕਿਆ ਹਾਂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਪ੍ਰਭੂ, ਪ੍ਰਭੂ, ਮੈਂ ਵੀ ਪਾਪੀ ਗੁਨਾਹਗਾਰ ਹਾਂ ਪ੍ਰਭੂ। ਪ੍ਰਭੂ, ਮੇਰੇ ਵੀ ਪਾਪ ਲਾਲ ਮਜੀਠੀਏ ਜਿਹੇ ਹਨ, ਕਿਰਮਚ ਜਿਹੇ ਹਨ ਪ੍ਰਭੂ। ਤੁਹਾਡੇ ਅੱਗੇ ਆਉਂਦਾ ਹਾਂ ਪ੍ਰਭੂ, ਹਰੇਕ ਕਮੀ, ਹਰੇਕ ਘਟੀ ਅੱਜ ਤੋਂ ਲੈ ਕੇ ਬਿਲਕੁਲ ਖਤਮ ਹੋ ਜਾਏ ਪਿਤਾ ਪਰਮੇਸ਼ਰ ਪ੍ਰਭੂ।
ਖੁਦਾ, ਮੈਂ ਆਪਣੀ ਜ਼ਿੰਦਗੀ, ਆਪਣੇ ਪਰਿਵਾਰ ਨੂੰ, ਪੂਰੀ ਫੈਮਿਲੀ ਨੂੰ, ਕਲੀਸਿਆ ਨੂੰ ਔਰ ਜੋ ਭੈਣ ਭਾਈ ਆਨਲਾਈਨ ਸੁਣ ਰਹੇ ਆ, ਸਭਨਾਂ ਨੂੰ ਤੁਹਾਡੇ ਹੱਥਾਂ ਦੇ ਵਿੱਚ ਦੇਣਾ ਪ੍ਰਭੂ। ਸਭਨਾਂ ਦੇ ਪਾਪ ਜਿਹੜੇ ਲਾਲ ਕਿਰਮਚ ਜਿਹੇ ਹਨ, ਇਹਨਾਂ ਜ਼ਿੰਦਗੀਆਂ ਨੂੰ ਛੱਡ ਕੇ ਜਾ ਚੁੱਕੇ ਹਨ ਯਿਸੂ ਮਸੀਹ ਦੇ ਨਾਮ ਦੇ ਵਿੱਚ। ਆਜ਼ਾਦ ਕਰੋ, ਚੰਗਿਆਂ ਕਰੋ, ਬਲੈਸ ਕਰੋ, ਯਿਸੂ ਮਸੀਹ ਦੇ ਨਾਮ ਚ ਮੰਗਦੇ, ਆਮੀਨ। ਤੋ ਪਰਮੇਸ਼ਵਰ ਇਹਨਾਂ ਵਚਨਾਂ ਦੁਆਰਾ ਸਭ ਨੂੰ ਆਸ਼ੀਸ਼ ਔਰ ਬਰਕਤ ਦੇ। ਪੜ੍ਹੇ ਗਏ ਵਚਨ ਦੇ ਲਈ ਪ੍ਰਾਰਥਨਾ ਅਸੀਂ ਮੰਮੀ ਨਾਲ ਕਰਦੇ ਹਾਂ। ਭਰੇ ਹੋਏ ਆਂ, ਗੁਨਾਹਾਂ ਦੇ ਦੁਆਰਾ ਭਰੇ ਹੋਏ ਆਂ। ਵਚਨ ਦੇ ਵਿੱਚ ਲਿਖਿਆ, ਜੇਕਰ ਅਸੀਂ ਪਰਮੇਸ਼ਰ ਦੇ ਵਚਨਾਂ ਦੇ ਦੁਆਰਾ ਆਪਣੇ ਆਪ ਨੂੰ ਜਾਂਚਦੇ ਤਾਂ ਕਦੇ ਵੀ ਜਾਂਚੇ ਨਾ ਜਾਂਦੇ। ਕਿਉਂ ਲਿਖਿਆ ਆ? ਕਿਉਂਕਿ ਅਸੀਂ ਇਸ ਲਾਇਕ ਨਹੀਂ ਆ ਕਿ ਅਸੀਂ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਪਹੁੰਚੀਏ, ਬਲਕਿ ਯਿਸੂ ਮਸੀਹ ਦੇ ਲਹੂ ਦੇ ਦੁਆਰਾ ਆਪਣੇ ਆਪ ਨੂੰ ਅਸੀਂ ਪਵਿੱਤਰ ਕਰਕੇ ਅਸੀਂ ਸਵਰਗ ਦੇ ਵਿੱਚ ਜਾ ਸਕਦੇ ਹਾਂ। ਅਸੀਂ ਦੇਖਿਆ ਨਾ, ਕਹਿੰਦਾ ਜੇਕਰ ਤੁਸੀਂ ਪਰਮੇਸ਼ਰ ਦੇ ਵਚਨਾਂ ਨੂੰ ਨਹੀਂ ਮੰਨਦੇ ਤਾਂ ਉਸ ਅੱਗ ਦੀ ਝੀਲ ਦੇ ਹੱਕਦਾਰ ਹੋਵੋਗੇ। ਬਣਾਈ ਤੁਹਾਡੇ ਵਾਸਤੇ ਨਹੀਂ ਗਈ। ਕਿਹਦੇ ਵਾਸਤੇ ਬਣਾਈ ਗਈ? ਸ਼ੈਤਾਨ ਤੇ ਉਹਨਾਂ ਦੇ ਦੂਤਾਂ ਵਾਸਤੇ। ਬਲਕਿ ਸ਼ੈਤਾਨ ਵੀ ਕੀ ਕਹਿੰਦਾ ਆ? ਕਹਿੰਦਾ, ਅਸੀਂ ਤਾਂ ਰਹਿਣਾ ਹੀ ਰਹਿਣਾ ਆ, ਕਹਿੰਦਾ ਦੁਨੀਆ ਅੱਧੀ ਨਾਲੋਂ ਜ਼ਿਆਦਾ ਮੈਂ ਆਪਣੇ ਕੋਲ ਲੈ ਕੇ ਜਾਣੀ ਆ, ਸਿੰਘਾਸਨ ਬਣਾਉਣਾ ਆ। ਸ਼ੁਰੂ ਦੇ ਵਿੱਚ ਲਿਖਿਆ ਆ ਸਭ ਕੁਝ, ਔਰ ਹੋ ਵੀ ਰਿਹਾ ਆ, ਹੋ ਵੀ ਰਿਹਾ ਆ। ਪਰ ਜੇਕਰ ਅਸੀਂ ਪਰਮੇਸ਼ਵਰ ਨੂੰ ਸੱਚੇ ਦਿਲ ਤੋਂ ਉਹਦੀ ਉਪਾਸਨਾ ਕਰਦੇ ਆਂ, ਬੰਦਗੀ ਕਰਦੇ ਆਂ, ਸਭ ਭੁੱਲ ਕੇ ਇੱਕੋ ਇੱਕ ਪਰਮੇਸ਼ਵਰ ਵੱਲ ਨਿਗਾਹ ਟਿਕਾਈ ਆ, ਇੱਕੋ ਇੱਕ ਸਿੱਧਾ ਰਸਤਾ ਪਰਮੇਸ਼ਵਰ ਵੱਲ ਦੇਖਣਾ ਆ, ਤਾਂ ਸੱਚਮੁੱਚ ਅਸੀਂ ਸਵਰਗ ਦੇ ਭਾਗੀਦਾਰ ਬਣਾਂਗੇ। ਸਭ ਬੋਲ ਹਾਲੇਲੂਇਆ, ਹਾਲੇਲੂਇਆ। ਅਸੀਂ ਪਰਮੇਸ਼ਵਰ ਦੇ ਧੀਆਂ ਪੁੱਤਰ। ਲਿਖਿਆ ਆ, ਕਹਿੰਦਾ ਪਰਮੇਸ਼ਵਰ ਤਾਂ ਆਪਣੇ ਕੋਲ ਲੈ ਕੇ ਜਾਣਾ ਚਾਹੁੰਦਾ ਆ, ਪਰ ਇਨਸਾਨ ਬਹਾਨੇ ਬਣਾਉਂਦਾ ਆ। ਇਨਸਾਨ ਆਪ ਪਰਮੇਸ਼ਵਰ ਕੋਲ ਜਾਣਾ ਨਹੀਂ ਚਾਹੁੰਦਾ। ਲਿਖਿਆ, ਕਹਿੰਦਾ ਸਾਨੂੰ ਪਰਮੇਸ਼ਵਰ ਨਾਲੋਂ ਜ਼ਿਆਦਾ ਪਾਪ ਪਿਆਰਾ ਲੱਗਦਾ ਆ। ਪਰਮੇਸ਼ਵਰ ਨਾਲੋਂ ਜ਼ਿਆਦਾ ਪਾਪ ਪਿਆਰਾ ਲੱਗਦਾ ਆ, ਹਨੇਰਾ ਜ਼ਿਆਦਾ ਪਸੰਦ ਕਰਦੇ ਆ ਚਾਨਣ ਨਾਲੋਂ। ਅੱਗੇ ਵਚਨ ਦਿੱਤਾ ਹੋਇਆ ਆ ਕਿ ਚਾਨਣ ਆ ਤਾਂ ਅਸੀਂ ਸਭ ਕੁਝ ਦੇਖ ਸਕਦੇ ਆ, ਹਨੇਰਾ ਤਾਂ ਅਸੀਂ ਕੁਝ ਨਹੀਂ ਦੇਖ ਸਕਦੇ। ਇਸੇ ਕਰਕੇ ਜੇਕਰ ਸਾਨੂੰ ਚਾਨਣ ਪਸੰਦ ਆ ਤਾਂ ਸਾਡੀ ਇੱਕ ਇੱਕ ਗੱਲ ਸਪਸ਼ਟ ਹੁੰਦੀ ਹੈ, ਸਭ ਜ਼ਾਹਿਰ ਹੁੰਦੀ ਹੈ। ਪਰ ਜਿਹੜਾ ਹਨੇਰਾ ਆ, ਹਨੇਰੇ ਦੇ ਵਿੱਚ ਕੋਈ ਗੱਲ ਜ਼ਾਹਿਰ ਨਹੀਂ ਹੈ, ਸਭ ਕੁਝ ਗੁਪਤ ਆ। ਔਰ ਹਰ ਕੋਈ ਇਹੀ ਚਾਹੁੰਦਾ ਆ ਕਿ ਜਿਹੜੀ ਮੇਰੀ ਲਾਈਫ ਆ, ਜਿਹੜੇ ਮੇਰੇ ਦਿਨ ਆ, ਜਿਹੜੇ ਬੀਤਾ ਸਮਾਂ ਆ, ਉਹ ਕਦੇ ਵੀ ਕਿਸੇ ਨੂੰ ਪਤਾ ਨਾ ਚੱਲੇ ਕਿ ਮੈਂ ਕਿੱਦਾਂ ਦਾ ਜੀਵਨ ਬਤੀਤ ਕੀਤਾ ਹੈ।
ਕਿੱਦਾਂ ਦਾ ਮੇਰਾ ਬਹਿਣਾ ਸੀਗਾ, ਕਿੱਦਾਂ ਦਾ ਮੇਰਾ ਉੱਠਣਾ ਸੀਗਾ ਜਾਂ ਕਿੱਦਾਂ ਦਾ ਸਮਾਂ ਚੱਲ ਰਿਹਾ, ਕੋਈ ਨਹੀਂ ਚਾਹੁੰਦਾ। ਹਨੇਰਾ ਪਸੰਦ ਆ, ਪਾਪ ਪਸੰਦ ਆ। ਪਰ ਪਰਮੇਸ਼ਰ ਕਹਿੰਦਾ ਆ, ਕਹਿੰਦਾ, ਮੈਂ ਤੁਹਾਨੂੰ ਸਵਰਗ ਨੂੰ ਛੱਡ ਕੇ ਧਰਤੀ ਤੇ ਆਇਆ ਹਾਂ, ਤਾਂ ਕਿ ਤੁਸੀਂ ਹਨੇਰੇ ਵਾਲੇ ਕੰਮ ਛੱਡ ਕੇ ਚਾਨਣ ਨੂੰ ਪਹਿਨ ਲਵੋ, ਪਾਪ ਵਾਲੀ ਜ਼ਿੰਦਗੀ ਨੂੰ ਛੱਡ ਕੇ ਇੱਕ ਚੰਗੀ ਜ਼ਿੰਦਗੀ, ਇੱਕ ਪਵਿੱਤਰ ਜ਼ਿੰਦਗੀ ਨੂੰ ਪਹਿਨਣਾ ਔਰ ਪਰਮੇਸ਼ਰ ਦੇ ਘਰ ਦੇ ਵਿੱਚ ਪਹੁੰਚਣਾ ਔਰ ਪਰਮੇਸ਼ਰ ਦੀ ਮਰਜ਼ੀ ਨੂੰ ਪੂਰਾ ਕਰਨਾ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਅਸੀਂ ਅੱਜ ਪਰਮੇਸ਼ਰ ਅੱਗੇ ਇਕਰਾਰ ਕਰਨਾ ਆ ਕਿ ਪਰਮੇਸ਼ਰ, ਮੈਂ ਆਪਣੀ ਜ਼ਿੰਦਗੀ ਤੇਰੇ ਹੱਥਾਂ ਦੇ ਵਿੱਚ ਦੇਨਾ ਵਾਂ ਕਿ ਅੱਜ ਮੈਂ ਹਰੇਕ ਬਦੀ ਨੂੰ ਛੱਡਦਾ ਹਾਂ ਔਰ ਸੱਚਮੁੱਚ ਪਰਮੇਸ਼ਰ ਦੇ ਲਹੂ ਦੇ ਦੁਆਰਾ ਅੱਜ ਬਿਲਕੁਲ ਅਸੀਂ ਆਜ਼ਾਦ ਹੋ ਚੁੱਕੇ ਹਾਂ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਸਭ ਦੇ ਸਭ ਆਪਣੇ ਹੱਥਾਂ ਨੂੰ ਖੜਾ ਕਰਾਂਗੇ। ਸਭ ਦੇ ਸਭ ਅੱਖਾਂ ਨੂੰ ਬੰਦ ਕਰਾਂਗੇ, ਹੱਥਾਂ ਨੂੰ ਖੜਾ ਕਰਾਂਗੇ। ਪ੍ਰਭੂ ਯਿਸੂ, ਮੈਂ ਪਾਪੀ ਹਾਂ, ਮੈਨੂੰ ਮਾਫ ਕਰ ਦਿਓ। ਜਿੰਨਾ ਚਿਰ ਜ਼ਿੰਦਗੀ ਹੈ, ਮੈਂ ਤੁਹਾਡੀ ਬੰਦਗੀ ਕਰਾਂਗਾ, ਹਨੇਰੇ ਵਾਲੇ ਕੰਮ ਛੱਡਾਂਗਾ, ਪਾਪ ਵਾਲੇ ਕੰਮ ਛੱਡਾਂਗਾ। ਮੈਂ ਪਾਪ ਨੂੰ ਪਿਆਰਾ ਨਹੀਂ,
ਪਿਆਰਾ ਨਹੀਂ।
ਮੈਂ ਪਾਪ ਨੂੰ ਪਿਆਰ ਨਹੀਂ ਕਰਾਂਗਾ।
ਪਿਆਰ ਨਹੀਂ ਕਰਾਂਗਾ।
ਮੈਂ ਪਵਿੱਤਰਤਾ ਨੂੰ ਪਿਆਰ ਕਰਾਂਗਾ।
ਪਵਿੱਤਰਤਾ ਨੂੰ ਪਿਆਰ ਕਰਾਂਗਾ।
ਮੈਂ ਹਨੇਰੇ ਨੂੰ ਪਿਆਰ ਨਹੀਂ ਕਰਾਂਗਾ। ਮੈਂ ਚਾਨਣ ਨੂੰ ਪਿਆਰ ਕਰਾਂਗਾ। ਮੈਂ ਚਾਨਣ ਦੇ ਵਿੱਚ ਰਹਿਣਾ ਪਸੰਦ ਕਰਾਂਗਾ। ਮੈਨੂੰ ਚੰਗਿਆ ਕਰੋ, ਮੈਨੂੰ ਮਾਫ ਕਰੋ। ਤੁਹਾਡਾ ਵਚਨ ਦੱਸਦਾ ਆ, ਤੁਹਾਡੇ ਪਾਪ ਚਾਹੇ ਲਾਲ ਕਿਰਮਚ ਜਿਹੇ ਨਾ ਹੋਣ, ਚਾਹੇ ਮਜੀਠੀਏ ਜਿਹੇ ਲਾਲ ਕਿਉਂ ਨਾ ਹੋਣ, ਮੈਂ ਬਿਲਕੁਲ ਸਫੈਦ ਕਰ ਦਾਂਗਾ, ਬਿਲਕੁਲ ਉੱਨ ਤਰ੍ਹਾਂ ਕਰ ਦਾਂਗਾ। ਪ੍ਰਭੂ ਯਿਸੂ, ਇਹ ਵਚਨ ਨੂੰ ਅਸੀਂ ਆਪਣੇ ਦਿਲ ਦੇ ਵਿੱਚ ਲੈਂਦੇ ਹਾਂ। ਮੈਂ ਆਪਣੇ ਪਾਪਾਂ ਨੂੰ ਮੰਨ ਕੇ ਛੱਡਦਾ ਹਾਂ, ਕਿਉਂਕਿ ਮੇਰੇ ਪਾਪ ਲਾਲ ਕਿਰਮਚ ਜਿਹੇ ਹਨ, ਮਜੀਠੀਏ ਜਿਹੇ ਹਨ। ਪ੍ਰਭੂ ਜੀ, ਤੁਸੀਂ ਮੈਨੂੰ ਸ਼ੁੱਧ ਕਰ ਸਕਦੇ ਹੋ। ਤੁਸੀਂ ਮੈਨੂੰ ਸ਼ੁੱਧ ਕਰ ਦਿੱਤਾ ਆ। ਮੈਂ ਵਿਸ਼ਵਾਸ ਕਰਦਾ ਹਾਂ, ਤੁਸੀਂ ਮੈਨੂੰ ਪਵਿੱਤਰ ਕਰ ਦਿੱਤਾ ਆ। ਮੈਂ ਵਿਸ਼ਵਾਸ ਕਰਦਾ ਹਾਂ, ਮੈਂ ਬਿਲਕੁਲ ਆਜ਼ਾਦ ਹੋ ਚੁੱਕਿਆ ਹਾਂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਪ੍ਰਭੂ, ਪ੍ਰਭੂ, ਮੈਂ ਵੀ ਪਾਪੀ ਗੁਨਾਹਗਾਰ ਹਾਂ ਪ੍ਰਭੂ। ਪ੍ਰਭੂ, ਮੇਰੇ ਵੀ ਪਾਪ ਲਾਲ ਮਜੀਠੀਏ ਜਿਹੇ ਹਨ, ਕਿਰਮਚ ਜਿਹੇ ਹਨ ਪ੍ਰਭੂ। ਤੁਹਾਡੇ ਅੱਗੇ ਆਉਂਦਾ ਹਾਂ ਪ੍ਰਭੂ, ਹਰੇਕ ਕਮੀ, ਹਰੇਕ ਘਟੀ ਅੱਜ ਤੋਂ ਲੈ ਕੇ ਬਿਲਕੁਲ ਖਤਮ ਹੋ ਜਾਏ ਪਿਤਾ ਪਰਮੇਸ਼ਰ ਪ੍ਰਭੂ। ਖੁਦਾ, ਮੈਂ ਆਪਣੀ ਜ਼ਿੰਦਗੀ, ਆਪਣੇ ਪਰਿਵਾਰ ਨੂੰ, ਪੂਰੀ ਫੈਮਿਲੀ ਨੂੰ, ਕਲੀਸਿਆ ਨੂੰ ਔਰ ਜੋ ਭੈਣ ਭਾਈ ਆਨਲਾਈਨ ਸੁਣ ਰਹੇ ਆ, ਸਭਨਾਂ ਨੂੰ ਤੁਹਾਡੇ ਹੱਥਾਂ ਦੇ ਵਿੱਚ ਦੇਣਾ ਪ੍ਰਭੂ। ਸਭਨਾਂ ਦੇ ਪਾਪ ਜਿਹੜੇ ਲਾਲ ਕਿਰਮਚ ਜਿਹੇ ਹਨ, ਇਹਨਾਂ ਜ਼ਿੰਦਗੀਆਂ ਨੂੰ ਛੱਡ ਕੇ ਜਾ ਚੁੱਕੇ ਹਨ ਯਿਸੂ ਮਸੀਹ ਦੇ ਨਾਮ ਦੇ ਵਿੱਚ। ਆਜ਼ਾਦ ਕਰੋ, ਚੰਗਿਆ ਕਰੋ, ਬਲੈਸ ਕਰੋ। ਯਿਸੂ ਮਸੀਹ ਦੇ ਨਾਮ 'ਚ ਮੰਗਦੇ, ਆਮੀਨ। ਤੋ ਪਰਮੇਸ਼ਵਰ ਇਹਨਾਂ ਵਚਨਾਂ ਦੁਆਰਾ ਸਭ ਨੂੰ ਆਸ਼ੀਸ਼ ਔਰ ਬਰਕਤ ਦੇ। ਪੜ੍ਹੇ ਗਏ ਵਚਨ ਦੇ ਲਈ ਪ੍ਰਾਰਥਨਾ ਅਸੀਂ ਮੰਮੀ ਨਾਲ ਕਰਦੇ ਹਾਂ।